ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਾਜ਼ਿਲਕਾ ਵਿਖੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਪ੍ਰਬੰਧਕ ਕਮੇਟੀ ਵੱਲੋਂ ਨਿਵਾਸ ਸਥਾਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਯਾਤਰੀ ਨਿਵਾਸ ਬਣਾਇਆ ਗਿਆ, ਜੋ ਕਿ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਦੇ ਬਿਲਕੁਲ ਨਜ਼ਦੀਕ ਗਊਸ਼ਾਲਾ ਰੋਡ ਤੇ ਸਥਿਤ ਹੈ, ਜਿਸ ਦਾ ਅੱਜ ਰਸਮੀ ਉਦਘਾਟਨ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਭਾਈ ਕੁਲਦੀਪ ਸਿੰਘ ਜੀ ਵੱਲੋਂ ਕੀਤਾ ਗਿਆ,
ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ।
ਜੋ ਕਿ ਯਾਤਰੀਆਂ ਲਈ ਰਾਤ ਬਰਾਤ ਲੇਟ ਹੋ ਜਾਣ ਵਾਲੇ ਸ਼ਰਧਾਲੂਆਂ ਲਈ ਇੱਕ ਜਿਹੜਾ ਹੈਗਾ
ਤਾ ਕੋ ਬਿਗਨ ਨਾ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਕੈ ਗੁਰੂ ਨਾਨਕ ਲਇ ਧਿਆਏ।
ਸਰਾਂ ਦੇ ਤੌਰ 'ਤੇ ਇਸ ਨੂੰ ਇਸ ਦੀਆਂ ਸੇਵਾਵਾਂ ਲੋਕਾਂ ਨੂੰ ਦਿੱਤੀਆਂ ਜਾਣਗੀਆਂ।
ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਸ੍ਰੀ ਅਰਜਨ ਹਰਗੋਬਿੰਦ ਨਾਮ ਸਿਮਰਉ ਸ੍ਰੀ ਹਰਿ ਰਾਏ।
ਆਓ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਇਸ ਦਾ ਉਦਘਾਟਨ ਕੀਤਾ ਗਿਆ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਕੁਲਦੀਪ ਸਿੰਘ ਜੀ ਦਾ ਕੀ ਕਹਿਣਾ।
ਸ੍ਰੀ ਹਰਿ ਧਿਆਈਐ, ਸਭ ਦੁਖ ਜਾਏ। ਸ੍ਰੀ ਬਹਾਦਰ ਸਿਮਰਿਐ, ਹਰਿ ਨਾਉ ਨਿਤ ਵਸਾਏ। ਸਭ ਥਾਈ ਹੋਏ ਸਹਾਇ।
ਧੰਨਵਾਦ।
ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ।
ਵੀਰ ਜੀ ਪਾਸੇ
ਉਤੋਂ
ਵੀਰ ਜੀ, ਹੱਥ ਥੱਲੇ ਕਰੋ ਤੁਸੀਂ।
ਇਹ ਇਧਰਲੇ ਪਾਸੇ ਹੋਣੀ ਹੈ, ਹਾਂਜੀ ਹਾਂਜੀ, ਇਧਰਲੀ ਸਾਈਡ। ਬੋਲੇ ਸੋ ਨਿਹਾਲ।
ਹੱਥ ਰੱਖਿਆ ਜੀ ਵੀਰ ਜੀ। ਹਾਂਜੀ,
ਹੱਥ ਥੋੜਾ ਹੀ ਨੀਵੇਂ।
ਥੋੜਾ ਹੱਥ ਥੱਲੇ ਕਰ ਲਓ ਜੀ। ਹਾਂਜੀ, ਤੁਸੀਂ ਉੱਪਰ ਕਹੋ। ਤੁਸੀਂ।
ਜਿਹੜਾ ਉਪਰਾਲਾ ਗੁਰਦੁਆਰਾ ਸਾਹਿਬ ਵੱਲੋਂ ਕੀਤਾ ਜਾ ਰਿਹਾ ਹੈ।
ਅੱਜ ਫਾਜ਼ਿਲਕਾ ਇਲਾਕੇ ਦੇ ਲੋਕਾਂ ਲਈ, ਇਲਾਕੇ ਦੀ ਸਮੂਹ ਸੰਗਤ ਲਈ ਬੜੀ ਖੁਸ਼ੀ ਦਾ ਦਿਨ ਹੈ ਕਿ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਦੀ ਪ੍ਰਬੰਧਕ ਕਮੇਟੀ ਵੱਲੋਂ ਇਲਾਕੇ ਭਰ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਅਮਰ ਸ਼ਹੀਦ ਬਾਬਾ ਦੀਪ ਸਿੰਘ ਯਾਤਰੀ ਨਿਵਾਸ ਅੱਜ ਸੰਗਤਾਂ ਨੂੰ ਸਪੁਰਦ ਕੀਤਾ ਜਾ ਰਿਹਾ ਹੈ। ਕੁਝ ਸਮਾਂ ਪਹਿਲਾਂ ਰਾਤ ਨੂੰ ਗੁਰਦੁਆਰਾ ਸਾਹਿਬ ਵਿਖੇ ਯਾਤਰੀਆਂ ਦੇ ਠਹਿਰਨ ਵਾਲਿਆਂ ਦੀ ਗਿਣਤੀ ਬੜੀ ਜ਼ਿਆਦਾ ਹੁੰਦੀ ਸੀ। ਦੂਰ ਦੂਰ ਤੋਂ ਲੋਕ ਚਾਹੁੰਦੇ ਸਨ ਕਿ ਅਸੀਂ ਮਹਿੰਗੇ ਹੋਟਲਾਂ ਜਾਂ ਹੋਰ ਥਾਵਾਂ ਤੇ ਰਹਿਣ ਦੀ ਬਜਾਏ ਅਸੀਂ ਸੁਰੱਖਿਅਤ ਥਾਂ ਗੁਰਦੁਆਰਾ ਸਾਹਿਬ ਵਿੱਚ ਠਹਿਰੀਏ, ਜਿਸ ਦੇ ਮੱਦੇਨਜ਼ਰ ਗੁਰਦੁਆਰਾ ਸਾਹਿਬ ਦੇ ਨਾਲ ਗਲੀ ਦੇ ਵਿੱਚ ਜੋ ਥਾਂ ਸੀ, ਉਸ ਥਾਂ ਤੇ ਫਿਰ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ ਕਿ ਉੱਥੇ ਇੱਕ ਸਰਾਂ ਬਣਾ ਦਿੱਤੀ ਜਾਵੇ। ਪਹਿਲੇ ਪੜਾਅ ਵਿੱਚ ਅੱਠ ਕਮਰੇ ਤਿਆਰ ਕੀਤੇ ਗਏ ਹਨ, ਜੋ ਬਾਥਰੂਮ ਅਟੈਚ ਹਨ ਤੇ ਫੁੱਲੀ ਏਸੀ ਨੇ। ਇਹ ਅੱਜ ਅੱਜ ਤੋਂ ਕੁਝ ਸਮਾਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਮਲਕੀਤ ਸਿੰਘ ਹੋਰੀਂ ਇਸ ਦਾ ਨੀਂਹ ਪੱਥਰ ਰੱਖ ਕੇ ਗਏ ਸੀ ਤੇ ਹੁਣ ਇਹ ਬਿਲਡਿੰਗ ਜੋ ਤਿਆਰ ਹੋ ਚੁੱਕੀ ਹੈ, ਜਿਹਦਾ ਹੁਣ ਉਦਘਾਟਨ ਸ਼੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਕੁਲਦੀਪ ਸਿੰਘ ਜੀ ਕੁਝ ਹੀ ਮਿੰਟਾਂ ਬਾਅਦ ਕਰਨਗੇ ਤੇ ਉਸ ਤੋਂ ਬਾਅਦ ਉਹ ਗੁਰਬਾਣੀ ਦਾ ਇਲਾਹੀ ਕੀਰਤਨ ਕਰਨਗੇ। ਇਹ ਜਿਹੜੀ ਸ਼ਹੀਦ ਬਾਬਾ ਦੀਪ ਸਿੰਘ ਯਾਤਰੀ ਨਿਵਾਸ ਬਣਾਇਆ ਗਿਆ ਹੈ, ਇਹ ਉਹਨਾਂ ਲੋਕਾਂ ਦੇ, ਆਮ ਪਰਿਵਾਰਾਂ ਦੇ, ਮੱਧ ਵਰਗ ਦੇ ਗਰੀਬ ਲੋਕਾਂ ਦੀ ਸਹਾਇਤਾ ਦੇ ਕੰਮ ਆਵੇਗਾ, ਜਿਹਦਾ ਸਿਰਫ ਨਾਮ ਮਾਤਰ ਸਿਰਫ ਏਸੀ ਦਾ ਚਾਰਜ ਸੀ, ਜੋ ਉਹਨਾਂ ਤੋਂ ਜੋ ਵੀ ਬਣੇਗਾ ਉਹ ਵਸੂਲਿਆ ਜਾਵੇਗਾ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜਾ ਸਰਾਂ ਦਾ ਉਦਘਾਟਨ ਹੋਇਆ ਹੈ, ਫਾਜ਼ਿਲਕਾ ਜ਼ਿਲ੍ਹੇ ਦੇ ਲਈ ਕਿੰਨਾ ਕੁ ਫਾਇਦਾ ਤੁਸੀਂ ਸਮਝਦੇ ਹੋ ਕਿ ਇਸ ਸਰਾਂ ਦਾ ਮਿਲੇਗਾ ਜੀ?
ਦੇਖੋ, ਗੁਰੂ ਘਰ ਦਾ ਨਿਜ਼ਮ ਹੈ ਯਾਤਰੀ ਨੂੰ ਲੰਗਰ ਤੇ ਰਿਹਾਇਸ਼। ਹਰ ਜਿੱਥੇ ਨਿਸ਼ਾਨ ਸਾਹਿਬ ਝੂਲਦਾ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮਿਹਰ ਸਦਕਾ, ਗੁਰੂ ਸਾਹਿਬਾਨ ਦੀ ਬਖਸ਼ਿਸ਼ ਸਦਕਾ ਉੱਥੇ ਹੋਣਾ ਚਾਹੀਦਾ।
ਆਪਣੇ
ਗੁਰੂ ਘਰਾਂ 'ਚ ਹੈ ਵੀ ਔਰ ਇਹ ਅੱਜ ਲੰਗਰ ਤੇ ਹੈ ਹੀ ਹੈ। ਵਿਸ਼ਰਾਮ ਲਈ ਬਹੁਤ ਸੁਚੱਜਾ ਪ੍ਰਬੰਧ ਕੀਤਾ ਔਰ ਇਹ ਇਲਾਕਾ ਨਿਵਾਸੀ ਇਸ ਅਸਥਾਨ ਦੇ ਪ੍ਰਬੰਧਕ ਕਮੇਟੀ ਪ੍ਰਧਾਨ ਜੀ ਸਰਦਾਰ ਦਵਿੰਦਰਪਾਲ ਸਿੰਘ ਜੀ ਸਾਰੇ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਇਹ ਵਿਸ਼ੇਸ਼ ਉਦਮ ਸੰਗਤਾਂ ਦੇ ਸਹਿਯੋਗ ਨਾਲ ਕੀਤਾ ਔਰ ਉਸ ਮਹਾਨ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੀ ਪ੍ਰਥਾ ਹੈ, ਸਤਿਗੁਰੂ ਜੀ ਨੇ ਕਿਹਾ ਵੀ ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੀ ਯਾਦ ਵਿੱਚ ਇਹ ਸਰਾਂ ਬਣਾਈ ਹੈ। ਸੋ ਸੰਗਤਾਂ ਨੂੰ ਬਹੁਤ ਸਹੂਲਤ ਹੋਏਗੀ, ਆਉਣ ਜਾਣ ਵਾਲਾ ਯਾਤਰੀ ਰਾਹੀ ਪੰਧੀ ਸੁੱਖ ਨਾਲ ਆਪਣੀ ਰਾਤ ਬਤੀਤ ਕਰੇਗਾ। ਸੋ ਇਹ ਸਾਰੀ ਵਧਾਈ ਦੇ ਪਾਤਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰੀਆ।